ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਅਦਾਲਤ ਦੇ ਸਖਤ ਰੁਖ ਅਪਣਾਉਣ ਕਾਰਨ ਜਾਰੀ ਪੰਜ ਇੱਕ ਵੀਹ ਸੌ ਛੱਬੀ ਦੇ ਪੱਤਰ ਰਾਹੀਂ ਮਿਲਣ ਵਾਲੇ ਵੱਡੇ ਵਿੱਤੀ ਲਾਭ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਇਸ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪਿਛਲੀ ਕਾਂਗਰਸ ਸਰਕਾਰ ਵੇਲੇ ਵਿੱਤ ਵਿਭਾਗ ਵੱਲੋਂ ਇੱਕ ਮੁਲਾਜ਼ਮ ਵਿਰੋਧੀ ਪੱਤਰ ਮਿਤੀ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਨੂੰ ਕੇਂਦਰ ਦਾ ਸੱਤਵਾਂ ਤਨਖਾਹ ਕਮਿਸ਼ਨ ਦੇਣ ਦਾ ਫੈਸਲਾ ਮੱਲੋਜੋਰੀ ਥੋਪ ਦਿੱਤਾ ਗਿਆ ਸੀ, ਜਿਸ ਦਾ ਸੰਤਾਪ ਇਹ ਮੁਲਾਜ਼ਮ ਲੰਬੇ ਸਮੇਂ ਤੋਂ ਹੰਢਾ ਰਹੇ ਸਨ। ਪਰੰਤੂ ਇਸ ਬੇਇਨਸਾਫੀ ਵਿਰੁੱਧ ਮੁਲਾਜ਼ਮਾਂ ਨੇ ਦ੍ਰਿੜ ਸੰਕਲਪ ਤੇ ਵੱਡੇ ਹੌਸਲੇ ਨਾਲ ਨਾ ਕੇਵਲ ਮਾਣਯੋਗ Punjab and Haryana High Court ਵਿੱਚੋਂ ਫੈਸਲਾ ਆਪਣੇ ਹੱਕ ਵਿੱਚ ਕਰਵਾਇਆ, ਬਲਕਿ ਹਾਈ ਕੋਰਟ ਦੇ ਫੈਸਲੇ ਵਿਰੁੱਧ ਪੰਜਾਬ ਸਰਕਾਰ ਨੇ ਜਦੋਂ ਸੁਪਰੀਮ ਕੋਰਟ ਵਿੱਚ ਵੀ ਐਸ ਐਲ ਪੀ ਦਾਇਰ ਕੀਤੀ ਤਾਂ ਉੱਥੋਂ ਵੀ ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਪਰੰਤੂ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਫੈਸਲਿਆਂ ਦੇ ਬਾਵਜੂਦ ਵੀ ਸਰਕਾਰ ਨੇ ਕਦੇ ਨਵੇਂ ਸਰਵਿਸ ਰੂਲ ਬਣਾਉਣ ਦੇ ਬਹਾਨੇ ਤੇ ਕਦੇ ਕਿਸੇ ਹੋਰ ਬਹਾਨੇ ਇਸ ਫੈਸਲੇ ਨੂੰ ਲਾਗੂ ਕਰਨ ਵਿੱਚ ਟਾਲ ਮਟੋਲ ਤੇ ਲਾਰੇ ਲੱਪੇ ਲਗਾਉਣ ਦੀ ਪਾਲਿਸੀ ਹੀ ਅਖਤਿਆਰ ਕੀਤੀ ਸੀ। ਪਰੰਤੂ ਹੁਣ ਜਦੋਂ ਇਹਨਾਂ ਮੁਲਾਜ਼ਮਾਂ ਨੇ ਕਈ ਸੀ ਓ ਸੀ ਪੀਸ ਦਾਇਰ ਕਰਕੇ ਸਰਕਾਰ ਦੇ ਨੱਕ ਵਿੱਚ ਦਮ ਕਰ ਦਿੱਤਾ, ਤਾਂ ਮਜਬੂਰ ਹੋ ਕੇ ਪੰਜਾਬ ਸਰਕਾਰ ਨੂੰ ਮਿਤੀ ਪੰਜ ਇੱਕ ਵੀਹ ਸੌ ਛੱਬੀ ਨੂੰ ਪੇ ਫਿਕਸੇਸ਼ਨ ਬਾਰੇ ਇੱਕ ਪੱਤਰ ਜਾਰੀ ਕੀਤਾ ਹੈ, ਜਿਸ ਦੇ ਵਿੱਚ ਕਿ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਨੂੰ ਇੱਕ ਵੱਡਾ ਵਿੱਤੀ ਲਾਭ ਮਿਲਣ ਦੀ ਸੰਭਾਵਨਾ ਬਣ ਗਈ ਹੈ। ਤਾਂ ਆਓ ਜਾਣਦੇ ਹਾਂ ਕਿ ਅਜਿਹਾ ਕਿਉਂ ਤੇ ਕਿਵੇਂ ਹੋਇਆ ਹੈ। ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਫੈਸਲਿਆਂ ਦੀ ਸਖਤੀ ਨਾਲ ਪਾਲਣਾ ਕਰਨ ਲਈ ਨਿਰਦੇਸ਼। ਪਿਛੋਕੜ ਅਤੇ ਅਦਾਲਤੀ ਫੈਸਲੇ। ਪੰਜਾਬ ਸਰਕਾਰ ਨੇ ਸਤਾਰਾਂ ਸੱਤ ਵੀਹ ਸੌ ਵੀਹ ਨੂੰ ਫੈਸਲਾ ਕੀਤਾ ਸੀ ਕਿ ਨਵੀਆਂ ਨਿਯੁਕਤੀਆਂ ਤੇ ਕੇਂਦਰੀ ਸੱਤਵਾਂ ਤਨਖਾਹ ਕਮਿਸ਼ਨ ਸੈਵਨਥ ਸੀ ਪੀ ਸੀ ਦੇ ਪੈਟਰਨ ਅਨੁਸਾਰ ਤਨਖਾਹ ਸਕੇਲ ਲਾਗੂ ਹੋਣਗੇ। ਮਾਣਯੋਗ ਹਾਈ ਕੋਰਟ ਨੇ ਸੌਰਵ ਸ਼ਰਮਾ ਬਨਾਮ ਪੰਜਾਬ ਰਾਜ ਕੇਸ ਵਿੱਚ ਫੈਸਲਾ ਦਿੱਤਾ ਕਿ ਕਰਮਚਾਰੀ ਆਪਣੀ ਨਿਯੁਕਤੀ ਦੀ ਮਿਤੀ ਤੋਂ ਸਾਲ ਵੀਹ ਸੌ ਸੋਲਾਂ ਦੇ ਨਿਯਮਾਂ ਅਨੁਸਾਰ ਤਨਖਾਹ ਸਕੇਲ ਅਤੇ ਬਕਾਏ ਲੈਣ ਦੇ ਹੱਕਦਾਰ ਹਨ। ਸਰਕਾਰ ਦਾ ਫੈਸਲਾ। ਤਨਖਾਹ ਨਿਰਧਾਰਤ ਦੇ ਨਿਯਮ। ਜੇਕਰ ਪੁਰਾਣੇ ਵਿਭਾਗੀ ਨਿਯਮਾਂ ਅਨੁਸਾਰ ਤਨਖਾਹ ਸੱਤਵੇਂ ਕੇਂਦਰੀ ਕਮਿਸ਼ਨ ਦੇ ਸਕੇਲ ਤੋਂ ਘੱਟ ਬਣਦੀ ਹੈ, ਤਾਂ ਕਰਮਚਾਰੀ ਨੂੰ ਸੱਤਵੇਂ ਕੇਂਦਰੀ ਕਮਿਸ਼ਨ ਅਨੁਸਾਰ ਹੀ ਤਨਖਾਹ ਦਿੱਤੀ ਜਾਵੇਗੀ, ਕਿਉਂਕਿ ਇਹ ਕਰਮਚਾਰੀ ਲਈ ਵੱਧ ਲਾਭਕਾਰੀ ਹੈ। ਬੀ ਜੇਕਰ ਵਿਭਾਗੀ ਸਕੇਲ ਸੱਤਵੀਂ ਕੇਂਦਰੀ ਕਮਿਸ਼ਨ ਤੋਂ ਵੱਧ ਹੈ, ਜਿੱਥੇ ਵਿਭਾਗੀ ਨਿਯਮਾਂ ਅਨੁਸਾਰ ਤਨਖਾਹ ਮੂਲ ਤਨਖਾਹ ਪਲੱਸ ਮਹਿੰਗਾਈ ਭੱਤਾ ਸੱਤਵੇਂ ਤਨਖਾਹ ਕਮਿਸ਼ਨ ਤੋਂ ਵੱਧ ਹੈ, ਉੱਥੇ ਵਿਭਾਗੀ ਨਿਯਮਾਂ ਵਾਲੀ ਤਨਖਾਹ ਨੂੰ ਆਧਾਰ ਮੰਨ ਕੇ ਸੱਤਵੇਂ ਤਨਖਾਹ ਕਮਿਸ਼ਨ ਦੇ ਅਗਲੇ ਉੱਚੇ ਸੈੱਲ ਦੇ ਵਿੱਚ ਤਨਖਾਹ ਫਿਕਸ ਕੀਤੀ ਜਾਵੇਗੀ। ਪੂਰਨ ਉਦਾਹਰਨਾਂ ਯਾਨੀ ਕਿ ਇਲਸਟ੍ਰੇਸ਼ਨ ਕੁਝ ਕੀਤੀ ਹੈ, ਉਦਾਹਰਨਾਂ ਵੀ ਦਿੱਤੀਆਂ ਗਈਆਂ ਹਨ। ਉਦਾਹਰਨ ਨੰਬਰ ਇੱਕ, ਉਹ ਕਰਮਚਾਰੀ ਜਿਨ੍ਹਾਂ ਤੇ ਪੰਦਰਾਂ ਇੱਕ ਵੀਹ ਸੌ ਪੰਦਰਾਂ ਦੀਆਂ ਹਦਾਇਤਾਂ ਪ੍ਰੋਬੇਸ਼ਨ ਦੌਰਾਨ ਘੱਟ ਤਨਖਾਹ ਲਾਗੂ ਨਹੀਂ ਹੁੰਦੀਆਂ। ਕੇਸ ਇੱਕ, ਐਸੋਸੀਏਟ ਪ੍ਰੋਫੈਸਰ ਪੰਦਰਾਂ ਗਿਆਰਾਂ ਵੀਹ ਸੌ ਇੱਕੀ ਨੂੰ ਨਿਯੁਕਤ ਹੋਇਆ। ਸੱਤਵੇਂ ਕੇਂਦਰੀ ਕਮਿਸ਼ਨ ਅਨੁਸਾਰ ਉਸ ਦੀ ਮੂਲ ਤਨਖਾਹ ਸਤਾਹਠ ਹਜ਼ਾਰ ਸੱਤ ਸੌ ਰੁਪਏ ਹੈ, ਪਰ ਵਿਭਾਗੀ ਨਿਯਮਾਂ ਅਨੁਸਾਰ ਗ੍ਰੇਡ ਪੇ ਸਮੇਤ ਇਹ ਛਿਆਲੀ ਹਜ਼ਾਰ ਰੁਪਏ ਹੈ। ਸਟੈਪ ਵਨ, ਵਿਭਾਗੀ ਨਿਯਮਾਂ ਅਨੁਸਾਰ ਕੁੱਲ ਤਨਖਾਹ ਮੂਲ ਤਨਖਾਹ ਪਲੱਸ ਗ੍ਰੇਡ ਪੇ ਛਿਆਲੀ ਹਜ਼ਾਰ ਰੁਪਏ, ਐਨ ਪੀ ਏ ਜੇਕਰ ਲਾਗੂ ਹੋਵੇ ਤਾਂ ਗਿਆਰਾਂ ਹਜ਼ਾਰ ਪੰਜ ਸੌ ਰੁਪਏ, ਮਹਿੰਗਾਈ ਭੱਤਾ ਇੱਕ ਸੌ ਉਣਾਨਵੇਂ ਪਰਸੈਂਟ ਤਾਂ ਇੱਕ ਲੱਖ ਅੱਠ ਹਜ਼ਾਰ ਛੇ ਸੌ ਪਝੱਤਰ ਰੁਪਏ, ਕੁੱਲ ਗ੍ਰੋਸ ਬਣਦੀ ਹੈ ਇੱਕ ਲੱਖ ਛਿਆਹਠ ਹਜ਼ਾਰ ਇੱਕ ਸੌ ਪਝੱਤਰ ਰੁਪਏ। ਸਟੈਪ ਦੋ ਹੈ ਕਿ ਸੱਤਵੇਂ ਕੇਂਦਰੀ ਕਮਿਸ਼ਨ ਅਨੁਸਾਰ ਕੁੱਲ ਤਨਖਾਹ ਮੂਲ ਤਨਖਾਹ ਸਤਾਹਠ ਹਜ਼ਾਰ ਸੱਤ ਸੌ ਰੁਪਏ, ਐਨ ਪੀ ਏ ਵੀਹ ਪਰਸੈਂਟ ਇਹ ਬਣਦਾ ਤੇਰਾਂ ਹਜ਼ਾਰ ਪੰਜ ਸੌ ਚਾਲੀ ਰੁਪਏ, ਡੀ ਏ ਅਠਾਈ ਪਰਸੈਂਟ ਇਹ ਬਣ ਗਿਆ ਬਿਆਲੀ ਹਜ਼ਾਰ ਸੱਤ ਸੌ ਪੰਤਾਲੀ ਰੁਪਏ, ਕੁੱਲ ਗ੍ਰੋਸ ਜੋ ਹੈ ਇੱਕ ਲੱਖ ਤਿੰਨ ਹਜ਼ਾਰ ਨੌ ਸੌ ਸਤਾਸੀ ਰੁਪਏ ਬਣ ਗਿਆ। ਸਟੈਪ ਤਿੰਨ, ਤਨਖਾਹ ਸੁਰੱਖਿਆ ਯਾਨੀ ਪ੍ਰੋਟੈਕਸ਼ਨ ਜਿਹੜੀ ਹੈਗੀ ਹੈ ਤਨਖਾਹ ਦੀ, ਕਿਉਂਕਿ ਵਿਭਾਗੀ ਨਿਯਮਾਂ ਵਾਲੀ ਤਨਖਾਹ ਇੱਕ ਲੱਖ ਛਿਆਹਠ ਹਜ਼ਾਰ ਇੱਕ ਸੌ ਪਝੱਤਰ ਰੁਪਏ ਜ਼ਿਆਦਾ ਹੈ, ਇਸ ਲਈ ਸੱਤਵੇਂ ਕੇਂਦਰੀ ਕਮਿਸ਼ਨ ਦੇ ਲੈਵਲ ਗਿਆਰਾਂ ਵਿੱਚ ਇਹਦੇ ਬਰਾਬਰ ਜਾਂ ਅਗਲਾ ਉੱਚਾ ਸੈੱਲ ਲੱਭਿਆ ਜਾਵੇਗਾ, ਜੋ ਕਿ ਇੱਕ ਲੱਖ ਅੱਠ ਹਜ਼ਾਰ ਅੱਠ ਸੌ ਰੁਪਏ ਯਾਨੀ ਕਿ ਸੈੱਲ ਸਤਾਰਾਂ ਬਣਦਾ ਹੈ। ਦੂਜੀ ਉਦਾਹਰਨ ਇੱਕ ਹੋਰ ਦਿੱਤੀ ਹੈ, ਉਹ ਕਰਮਚਾਰੀ ਜਿਨ੍ਹਾਂ ਤੇ ਪੰਦਰਾਂ ਇੱਕ ਵੀਹ ਸੌ ਪੰਦਰਾਂ ਦੀਆਂ ਹਦਾਇਤਾਂ ਲਾਗੂ ਹੁੰਦੀਆਂ ਹਨ। ਕੇਸ ਇੱਕ, ਕਲਰਕ ਪੰਦਰਾਂ ਗਿਆਰਾਂ ਵੀਹ ਸੌ ਵੀਹ ਨੂੰ ਨਿਯੁਕਤ ਹੋਇਆ। ਪ੍ਰੋਬੇਸ਼ਨ ਦੌਰਾਨ ਜੇਕਰ ਸੱਤਵੇਂ ਕੇਂਦਰੀ ਕਮਿਸ਼ਨ ਦੀ ਘੱਟੋ ਘੱਟ ਤਨਖਾਹ ਉੱਨੀ ਹਜ਼ਾਰ ਨੌ ਸੌ ਰੁਪਏ ਵਿਭਾਗੀ ਨਿਯਮਾਂ ਉਨਾਹਠ ਸੌ ਦਸ ਰੁਪਏ ਤੋਂ ਵੱਧ ਹੈ, ਤਾਂ ਕਰਮਚਾਰੀ ਨੂੰ ਉੱਨੀ ਹਜ਼ਾਰ ਨੌ ਸੌ ਰੁਪਏ ਜਾਂ ਡੀ ਸੀ ਰੇਟ ਜੋ ਵੀ ਵੱਧ ਹੋਵੇ ਦਿੱਤਾ ਜਾਵੇਗਾ। ਪ੍ਰੋਬੇਸ਼ਨ ਖਤਮ ਹੋਣ ਤੋਂ ਬਾਅਦ ਕਰਮਚਾਰੀ ਦੀ ਤਨਖਾਹ ਦੀ ਤੁਲਨਾ ਫੇਰ ਤੋਂ ਕੀਤੀ ਜਾਵੇਗੀ। ਜੇਕਰ ਸੱਤਵੇਂ ਕੇਂਦਰੀ ਕਮਿਸ਼ਨ ਅਨੁਸਾਰ ਬਣੀ ਕੁੱਲ ਤਨਖਾਹ ਛੱਬੀ ਹਜ਼ਾਰ ਛੇ ਸੌ ਛਿਆਹਠ ਰੁਪਏ, ਵਿਭਾਗੀ ਨਿਯਮਾਂ ਤੇਈ ਹਜ਼ਾਰ ਛੇ ਸੌ ਛਿਆ ਤੇਈ ਹਜ਼ਾਰ ਛੇ ਸੌ ਚੌਂਹਠ ਰੁਪਏ ਤੋਂ ਵੱਧ ਹੈ, ਤਾਂ ਕਰਮਚਾਰੀ ਨੂੰ ਸੱਤਵੇਂ ਕੇਂਦਰੀ ਕਮਿਸ਼ਨ ਵਾਲੀ ਵੱਧ ਤਨਖਾਹ ਹੀ ਮਿਲੇਗੀ। ਤਾਂ ਇਸ ਪੱਤਰ ਦੇ ਜਾਰੀ ਹੋਣ ਨਾਲ ਤੇ ਉਦਾਹਰਨਾਂ ਦੇਣ ਦੇ ਨਾਲ ਇੱਕ ਗੱਲ ਤਾਂ ਸਪਸ਼ਟ ਹੈ ਕਿ ਸਰਕਾਰ ਹੁਣ ਇਸ ਰੌਂ ਦੇ ਵਿੱਚ ਹੈ ਕਿ ਮੁਲਾਜ਼ਮਾਂ ਨੂੰ, ਯਾਨੀ ਕਿ ਜਿਹੜੇ ਕਿ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ ਹਨ, ਉਹਨਾਂ ਨੂੰ ਵਿੱਤੀ ਨੁਕਸਾਨ ਨਹੀਂ ਹੋਣਾ ਚਾਹੀਦਾ। ਜੇਕਰ ਕੋਈ ਸੱਤਵੇਂ ਤਨਖਾਹ ਕਮਿਸ਼ਨ ਅਨੁਸਾਰ ਜਾਂ ਫਿਰ ਪੰਜਵਾਂ ਤਨਖਾਹ ਕਮਿਸ਼ਨ ਪੰਜਾਬ ਦਾ ਲਾਗੂ ਕਰਕੇ ਡੀ ਏ ਵਗੈਰਾ ਜੋ ਹੈ ਉਹ ਜੋੜ ਕੇ ਤੇ ਜੇਕਰ ਜਿਹੜਾ ਵੀ ਵੱਧ ਬਣਦਾ ਹੈ ਉਹ ਦੇਣਾ ਬਣਦਾ ਹੈ। ਇਸ ਪੱਤਰ ਦੇ ਵਿੱਚ ਇਸ ਗੱਲ ਦੀ ਤਾਕੀਦ ਕੀਤੀ ਗਈ ਹੈ ਜਾਂ ਲਿਖਿਆ ਗਿਆ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਸ ਪੱਤਰ ਦੇ ਜਾਰੀ ਹੋਣ ਦੇ ਨਾਲ ਮੁਲਾਜ਼ਮਾਂ ਦੀ, ਜੋ ਕਿ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ ਹਨ, ਇਹ ਇੱਕ ਬਹੁਤ ਵੱਡੀ ਜਿੱਤ ਹੈ ਤੇ ਅਸੀਂ ਮੁਲਾਜ਼ਮਾਂ ਨੂੰ ਉਹਨਾਂ ਦੇ ਸੰਘਰਸ਼ ਕਰਨ ਕਰਕੇ, ਭਾਵੇਂ ਉਹ ਸੜਕੀ ਰੂਪ ਦੇ ਵਿੱਚ ਹੋਵੇ ਜਾਂ ਫਿਰ ਕਾਨੂੰਨੀ ਚਾਰਾਜੋਈ ਕਰਕੇ ਤੇ ਇੰਨਾ ਲੰਬਾ ਜੋ ਕਾਨੂੰਨੀ ਲੜਾਈ ਲੜੀ ਗਈ ਹੈ, ਉਸ ਦੇ ਸਿੱਟੇ ਵਜੋਂ ਜਿੱਤ ਪ੍ਰਾਪਤ ਕੀਤੀ ਗਈ ਹੈ, ਉਸ ਦੇ ਵਾਸਤੇ ਅਸੀਂ ਕੰਗ੍ਰੈਚੁਲੇਸ਼ਨਸ ਦਿੰਦੇ ਹਾਂ, ਢੇਰ ਸਾਰੀਆਂ ਕੰਗ੍ਰੈਚੁਲੇਸ਼ਨਸ ਦਿੰਦੇ ਹਾਂ ਤੇ ਇਸੇ ਤਰ੍ਹਾਂ ਹੀ ਆਪਣੀਆਂ ਹੱਕੀ ਮੰਗਾਂ ਵਾਸਤੇ ਲੜਦੇ ਰਹਿਣ ਵਾਸਤੇ ਇਹਨਾਂ ਦੀ ਅਸੀਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ ਹਾਂ। ਤਾਂ a lot of congratulations to all of the concerned employees. ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਹਾਈਪ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।